ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਰੱਬ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਅਸੀਂ ਗੱਲ ਕਰਾਂਗੇ ਜਿਹੜੇ ਅਮਰੀਕਾ ਤੋਂ ਵਾਪਸ ਆ ਰਹੇ ਆ। ਇਹ ਸੁਣ ਕੇ ਬਹੁਤ ਦੁੱਖ ਹੋਇਆ ਕਿ ਜਿਹੜੇ ਅਮਰੀਕਾ ਤੋਂ ਵਾਪਸ ਆਏ ਆ, ਬਹੁਤ ਜ਼ਿਆਦਾ ਹੀ ਦੁੱਖ ਹੋਇਆ ਵਾ। ਇੰਨੇ ਇੰਨੇ ਪੈਸੇ ਲਾਏ, ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਤੇ ਇੱਕ ਇੱਕ ਮਹੀਨਾ ਰਹੇ ਆ, ਕੋਈ ਦੋ ਮਹੀਨੇ ਰਿਹਾ, ਕੋਈ ਛੇ ਮਹੀਨੇ ਰਿਹਾ। ਗਏ ਤੇ ਇਸੇ ਕੰਮ ਲਈ ਸੀ ਕਿ ਸਾਡੀ ਜ਼ਿੰਦਗੀ ਜਿਹੜੀ ਆ ਸੌਖੀ ਹੋ ਸਕੇ, ਅਸੀਂ ਆਉਣ ਵਾਲੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਵਾ ਉਹ ਵਧੀਆ ਬਣਾਈਏ। ਤੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਤੇ ਡੌਂਕੀਆਂ ਲਾ ਕੇ ਤੇ ਫੇਰ ਗਏ ਆ। ਤੇ ਹੁਣ ਉੱਧਰ ਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹਨੇ ਸਾਰੇ ਹੀ ਜਿੰਨੇ ਅਨਲੀਗਲ ਰਹਿੰਦੇ ਆ ਤੇ ਉਹਨਾਂ ਨੂੰ ਵਾਪਸ ਭੇਜਣਾ ਚਾਲੂ ਕਰਤਾ ਵਾ। ਤੇ ਇਹਦੇ ਨਾਲੋਂ ਤੁਸੀਂ ਪਹਿਲਾਂ ਹੀ ਸੋਚ ਸਮਝ ਕੇ ਪੈਰ ਚੁੱਕਦੇ ਕਿ ਜਿਹੜਾ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਤੇ ਅਸੀਂ ਇੱਕ ਤਾਂ ਧੱਕੇ ਖਾਂਦੇ ਆ, ਇੱਕ ਡੌਂਕੀਆਂ ਲਾਉਂਦੇ ਆ, ਕਈ ਮਾਵਾਂ ਦੇ ਪੁੱਤ ਜਿਹੜੇ ਆ ਅਜੇ ਤੱਕ ਲੱਭੇ ਨਹੀਂ ਆ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਵਾ ਉਹ ਜੰਗਲਾਂ ਦੇ ਵਿੱਚ ਰੁਲਦੀਆਂ ਫਿਰਦੀਆਂ ਵਾ। ਐਮੀ ਵਿਰਕ ਨੇ ਵੀ ਫਿਲਮ ਜਿਹੜੀ ਬਣਾਈ ਸੀ, ਉਹ ਇਸੇ ਕਰਕੇ ਬਣਾਈ ਸੀ ਕਿ ਲੋਕਾਂ ਨੂੰ ਸਮਝ ਆ ਸਕੇ ਕਿ ਜਿਹੜੇ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਤੇ ਅਸੀਂ ਆਪਣੇ ਇਕੱਲੇ ਇਕੱਲੇ ਧੀਆਂ ਪੁੱਤਾਂ ਨੂੰ ਜੰਗਲਾਂ ਦੇ ਵਿੱਚ ਤੋਰ ਦਿੰਦੇ ਆ, ਤੇ ਉਹਦੇ ਨਾਲੋਂ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਤੇ ਅਸੀਂ ਇੱਥੇ ਕੋਈ ਕਾਰੋਬਾਰ ਉਹਨਾਂ ਨੂੰ ਸੈੱਟ ਕਰ ਦਈਏ ਕਿ ਜਿਹੜੇ ਉਹਨਾਂ ਨੂੰ ਇਹੋ ਜਿਹੀਆਂ ਮੁਸ਼ਕਲਾਂ 'ਚ ਨਾ ਲੰਘਣਾ ਪਵੇ। ਪਰ ਫੇਰ ਵੀ ਸਾਡੀ ਜਿਹੜੀ ਸੋਚ ਵਾ, ਜੇ ਸਾਡੇ ਗਵਾਂਢੀਆਂ ਦਾ ਚੱਲ ਗਿਆ ਅਮਰੀਕਾ ਤੇ ਉਹਦੇ ਨਾਲੋਂ ਉਹ ਫੇਰ ਕਹਿਣਾ ਵੀ ਚੱਲ ਉਹ ਤੇ ਅਮਰੀਕਾ ਚੱਲ ਗਿਆ, ਉਹ ਪੈਸੇ ਲਾ ਕੇ ਚੱਲ ਗਿਆ, ਜਿੱਦਾਂ ਵੀ ਕਰਕੇ ਚੱਲ ਗਿਆ ਵਾ। ਪਰ ਇਹ ਆ ਵੀ ਬਾਅਦ ਦੇ ਵਿੱਚ ਬਾਅਦ ਦੇ ਵਿੱਚ ਬਾਅਦ ਦੇ ਵਿੱਚ ਅਸੀਂ ਜਿਹੜਾ ਵਾ ਆਪਣੀ ਪੈਲੀ ਫੂਕਦੇ ਹਾਂ, ਆਪਣੇ ਘਰ ਵੇਚਦੇ ਹਾਂ, ਤੇ ਅਸੀਂ ਵੀ ਕਹਿੰਦੇ ਵੀ ਅਸੀਂ ਆਪਣਾ ਮੁੰਡਾ ਵੀ ਅਮਰੀਕਾ ਹੀ ਭੇਜਣਾ ਵਾ। ਤੇ ਉਹਦੇ ਨਾਲੋਂ ਵੀਰ ਜੀ, ਜੇ ਤੁਹਾਡੇ ਕੋਲ ਦਸ ਲੱਖ ਕੋਈ ਪੰਦਰਾਂ ਲੱਖ ਹੈਗਾ ਤੇ ਉਹਦੇ ਨਾਲ ਉਹਦਾ ਕਾਰੋਬਾਰ ਇੱਥੇ ਸੈੱਟ ਕਰ ਦਿਓ। ਕਿਉਂਕਿ ਵੇਖੋ ਹੁਣ ਤੁਸੀਂ ਪੰਜਾਹ ਪੰਜਾਹ ਲੱਖ ਰੁਪਈਆ ਫੂਕਤਾ ਤੇ ਪਰ ਫੇਰ ਵੀ ਹੁਣ ਉਹ ਕਿਸੇ ਕੰਮ ਨਹੀਂ ਆਇਆ, ਧੱਕੇ ਖਾ ਕੇ ਮਸਾਂ ਵਿਚਾਰੇ ਪਹੁੰਚੇ ਅਮਰੀਕਾ ਦੇ ਵਿੱਚ ਤੇ ਫੇਰ ਵੀ ਉਹਨਾਂ ਨੂੰ ਵਾਪਸ ਭੇਜਤਾ ਵਾ। ਤੇ ਇਹ ਹੈ ਤੇ ਬਹੁਤ ਮਾੜੀ ਗੱਲ ਵਾ, ਪਰ ਕੋਹ ਅਸੀਂ ਆਪਣੀ ਸੋਚ ਤੋਂ ਵੀ ਕੰਮ ਲਈਏ ਕਿ ਜੇ ਅਸੀਂ ਇੱਥੇ ਰਵਾਂਗੇ ਤੇ ਆਪਣਾ ਕਾਰੋਬਾਰ ਕੋਈ ਸੈੱਟ ਕਰ ਸਕਦੇ ਹਾਂ। ਇਹਦਾ ਇਹ ਨਹੀਂ ਮਤਲਬ ਵੀ ਅਸੀਂ ਆਪਣੇ ਪੰਜਾਹ ਪੰਜਾਹ ਲੱਖ, ਸੱਤਰ ਸੱਤਰ ਲੱਖ ਲਾ ਕੇ ਤੇ ਉਜਾੜ ਲਈਏ। ਹੁਣ ਇੱਕ ਮੈਂ ਵੀਡੀਓ ਵੇਖਣ ਡਿਆ ਸੀ, ਉਹਨੇ ਇਕਤਾਲੀ ਲੱਖ ਰੁਪਈਆ ਦੇ ਕੇ ਤੇ ਫੇਰ ਗਿਆ ਤੇ ਜੰਗਲਾਂ ਥਾਣੀ ਪਤਾ ਨਹੀਂ ਕਿੱਦਾਂ ਵਿਚਾਰਾ ਪਹੁੰਚਾ, ਕਿੱਦਾਂ ਨਹੀਂ ਪਹੁੰਚਾ। ਤੇ ਹੁਣ ਉਹ ਸਾਰਾ ਟੱਬਰ ਰੋਣ ਡਿਆ ਤੇ ਸਾਰਾ ਟੱਬਰ ਰੋਣ ਡਿਆ। ਤੇ ਹੁਣ ਰੋਣ ਦਾ ਕੋਈ ਉੱਦਾਂ ਫਾਇਦਾ ਵੀ ਨਹੀਂਗਾ ਵੀ ਤੁਹਾਨੂੰ ਪਹਿਲਾਂ ਹੀ ਇਹੋ ਜਿਹੀ ਜਗ੍ਹਾ 'ਤੇ ਭੇਜੋ ਵੀ ਜਿੱਥੇ ਵਾਪਸ ਨਾ ਆਇਆ ਜਾਵੇ, ਪੱਕੇ ਹੋ ਸਕੋ। ਜੇ ਤੁਸੀਂ ਚਾਲੀ ਪੰਜਾਹ ਲੱਖ ਰੁਪਈਆ ਲਾਉਣਾ, ਕੋਈ ਛੋਟੇ ਮੋਟੇ ਮੁਲਕ 'ਚ ਘੱਲ ਦਿਓ, ਥੋੜ੍ਹਾ ਉੱਥੇ ਪੱਕੇ ਹੋ ਜਾਣ, ਫੇਰ ਜਿੱਥੇ ਮਰਜ਼ੀ ਜਾਣ। ਪਰ ਇਹ ਆ ਵੀ ਤੁਸੀਂ ਬਹੁਤ ਜ਼ਿਆਦਾ ਹੀ ਇਹ ਕੰਮ ਨੂੰ ਵਧਾ ਤਾ ਇਹ, ਜਿਹੜਾ ਵੇਖੋ ਚੱਲ ਅਮਰੀਕਾ, ਜਿਹੜਾ ਵੇਖੋ ਚੱਲ ਅਮਰੀਕਾ। ਪਰ ਇਹ ਆ ਵੀ ਸੋਚ ਸਮਝ ਕੇ ਥੋੜ੍ਹਾ ਪੈਰ ਚੱਕਿਆ ਕਰੋ। ਹੁਣ ਇੱਕ ਨੇ ਤਾਂ ਚਾਲੀ ਪੰਜਾਹ ਲੱਖ ਲਾ ਤਾ, ਜਿਹਦੇ ਕੋਲ ਚਾਲੀ ਪੰਜਾਹ ਕਿੱਲੇ ਪੈਲੀ ਦੇ ਆ, ਚਾਹੇ ਬਹੁਤ ਪ੍ਰਾਪਰਟੀ ਆ, ਉਹਨੇ ਚਾਲੀ ਪੰਜਾਹ ਲੱਖ ਲਾ ਤਾ। ਤੇ ਜਿਹੜਾ ਮੇਰੇ ਵਰਗਾ ਮਾਤੜ ਵਾ, ਉਹਨੇ ਚਾਲੀ ਪੰਜਾਹ ਲੱਖ ਆਪਣਾ ਸਾਰੀ ਜਾਇਦਾਦ ਵੇਚ ਕੇ ਤੇ ਫੇਰ ਜਾਣਾ ਵਾ, ਤੇ ਗਾੜੀ ਫੇਰ ਕੋਈ ਅੱਗੇ ਆਸ ਨਹੀਂ ਗੀ ਵੀ ਚਾਹੇ ਪੱਕੇ ਹੋ ਜਾਈਏ, ਚਾਹੇ ਕਾਰੋਬਾਰ ਪੱਕਾ ਮਿਲਣਾ। ਹੁਣ ਵੇਖ ਲਓ, ਕਈਆਂ ਨੂੰ ਸਾਲ ਸਾਲ ਹੋ ਗਿਆ, ਅਗਲੇ ਨੇ ਚੁੱਕ ਕੇ ਬਾਹਰ ਮਾਰੇ ਆ। ਹੁਣ ਜਾਇਦਾਦ ਵੀ ਗਈ ਤੇ ਘਰੋਂ ਬੇਘਰ ਵੀ ਹੋ ਗਏ, ਨਾ ਉੱਧਰ ਜੋਗੇ ਰਹੇ ਤੇ ਨਾ ਉੱਧਰ ਜੋਗੇ। ਪਰ ਫੇਰ ਵੀ ਮੇਰਾ ਇਹੋ ਮੈਸੇਜ ਵਾ ਵੀ ਕੋਈ ਵੀ ਕੰਮ ਕਰਨਾ ਸੋਚ ਸਮਝ ਕੇ ਕਰੋ। ਇੰਨੇ ਇੰਨੇ ਪੈਸੇ ਲਾ ਕੇ ਤੁਸੀਂ ਬਾਹਰ ਭੇਜਣ ਡੇ ਜੇ, ਜੇ ਬਾਹਰ ਭੇਜਣਾ ਹੀ ਆ, ਮੈਂ ਨਹੀਂ ਕਹਿੰਦਾ ਵੀ ਬਾਹਰ ਨਾ ਭੇਜੋ, ਭੇਜੋ, ਪਰ ਪੱਕੇ ਤੌਰ 'ਤੇ ਭੇਜੋ ਵੀ ਜਿਹੜਾ ਕੋਈ ਖਤਰਾ ਨਾ ਹੋਵੇ। ਹੁਣ ਤੁਸੀਂ ਇੱਕ ਤਾਂ ਵਿਚਾਰੇ ਜੰਗਲਾਂ ਥਾਣੀ ਗਏ ਆ, ਦੂਜੇ ਉਹਨਾਂ ਨੂੰ ਉੱਥੋਂ ਵਾਪਸ ਭੇਜਤਾ ਵਾ। ਹੁਣ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਆ, ਮਾਂ ਪਿਓ ਹੁਣ ਰੋਣ ਡਿਆ। ਕੋਈ ਵੀ ਕੰਮ ਕਰਨਾ ਸੋਚ ਸਮਝ ਕੇ ਕਰੋ ਤੇ ਚੰਗੇ ਚੰਗੇ ਮੁਲਕਾਂ 'ਚ ਘਲਾਓ, ਮੈਂ ਨਹੀਂ ਕਹਿੰਦਾ ਨਾ ਘਲਾਓ, ਪਰ ਫੇਰ ਵੀ ਜਿਹੜਾ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਉੱਥੇ ਜਾਣਾ, ਕੋਈ ਇੱਥੇ ਕਾਰੋਬਾਰ ਕਰੋ। ਮੈਂ ਮੰਨਦਾ ਵਾਂ ਦਸ ਲੱਖ ਪੰਦਰਾਂ ਲੱਖ ਲਾ ਕੇ ਇੱਥੇ ਵੀ ਆਪਣਾ ਕੰਮ ਸੈੱਟ ਹੋ ਸਕਦਾ ਵਾ, ਬਹੁਤੀ ਬਹੁਤੀ ਨਾਲੋਂ ਅਸੀਂ ਥੋੜ੍ਹੀ ਤੋਂ ਵੀ ਜਾਂਦੇ ਹਾਂ। ਤੇ ਹੁਣ ਇਹੀ ਕੰਮ ਸਾਰਿਆਂ ਨਾਲ ਹੋਣ ਡਿਆ, ਕੋਈ ਚਾਲੀ ਲਾ ਕੇ ਗਿਆ, ਕੋਈ ਪੰਜਾਹ ਲਾ ਕੇ ਗਿਆ, ਕੋਈ ਸੱਤਰ ਲਾ ਕੇ ਗਿਆ। ਹੁਣ ਇੱਕ ਹੀ ਉਹ ਕਹਿੰਦਾ ਮੈਂ ਸਾਰੀ ਆਪਣੀ ਜਾਇਦਾਦ ਵੇਚ ਕੇ ਗਿਆ ਵਾਂ। ਤੇ ਹੁਣ ਹੁਣ ਸਰਕਾਰਾਂ ਨੇ ਥੋੜ੍ਹਾ ਕਿਹਾ ਵਾ ਵੀ ਚਾਹੇ ਚੱਲ ਜਾਓ ਚਾਹੇ ਆ ਜਾਓ। ਕੋਈ ਵੀ ਕੰਮ ਕਰਨਾ ਸੋਚ ਸਮਝ ਕੇ ਕਰੋ ਮੇਰੇ ਵੀਰ, ਤੇ ਜੇ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰਿਓ। ਮੈਨੂੰ ਤਾਂ ਇਹੋ ਚੰਗਾ ਲੱਗਾ ਵੀ ਮੈਂ ਮੈਸੇਜ ਦੇਵਾਂ ਵੀ ਇਹੋ ਜਿਹੀਆਂ ਗਲਤੀਆਂ ਨਾ ਕਰੋ। ਜੇ ਜਾਣਾ ਵੀ ਆ ਤਾਂ ਪੱਕੇ ਤੌਰ 'ਤੇ ਜਾਓ, ਕੋਈ ਚੰਗੇ ਏਜੰਟ ਪਾਓ ਜਿਹੜੇ ਤੁਹਾਨੂੰ ਪੱਕੇ ਉੱਥੇ ਪੀ ਆਰ ਮਿਲੇ। ਦੂਜਿਆਂ ਮੁਲਕਾਂ 'ਚ ਚੱਲ ਜਾਓ, ਅਮਰੀਕਾ ਦਾ ਜਿਹੜਾ ਭੂਤ ਸਵਾਰ ਹੋਇਆ ਨਾ ਹੋਵੇ ਤੇ ਨਾ ਆਪਣੀਆਂ ਜ਼ਿੰਦਗੀਆਂ ਖਰਾਬ ਕਰੋ। ਤੇ ਬਾਕੀ ਜਿਹੜੇ ਮੇਰੇ ਵੀਰ ਭਰਾ ਅਮਰੀਕਾ ਦੇ ਵਿੱਚ ਇਸ ਟਾਈਮ ਬੈਠੇ ਆ, ਚਾਲੀ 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 ਪੰਜਾਹ ਪੰਜਾਹ ਲੱਖ ਲਾ ਕੇ ਵਿਚਾਰੇ ਗਏ ਆ, ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਰੱਬਾ ਉਹਨਾਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀਂ ਤੇ ਚੜ੍ਹਦੀ ਕਲਾ ਰੱਖੀਂ। ਜਿਉਂਦੇ ਵਸਦੇ ਰਹੋ ਪੰਜਾਬੀਓ, ਰੱਬ ਰਾਖਾ। ਤੇ ਜੇ ਕੋਈ ਮਾੜੀ ਮੋਟੀ ਗਲਤੀ ਹੋ ਗਈ ਆ ਤੇ ਉਹਨੂੰ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।